ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਘਟਨਾ balachour ਤੋਂ ਸਾਹਮਣੇ ਆਈ ਹੈ। ਦੱਸਦੀ ਇੱਕ ਬਹੁਤ ਹੀ ਭਿਆਨਕ ਦੁਰਘਟਨਾ ਹੋਈ ਹੈ, ਖਤਰਨਾਕ ਦੁਰਘਟਨਾ ਹੋਈ ਹੈ, ਜਿਸ ਨੇ ਇੱਕ ਵਾਰ ਪੂਰੇ balachour ਨੂੰ ਹਿਲਾ ਕੇ ਰੱਖ ਦਿੱਤਾ। ਦੱਸਦੀ ਇੱਥੇ ਇੱਕ ਮਿਸਹੈਪ ਹੋਇਆ ਹੈ ਔਰ ਆਲਟੋ ਕਾਰ ਅਤੇ ਮੋਟਰਸਾਈਕਲ ਦੀ ਟੱਕਰ ਹੋ ਜਾਂਦੀ ਹੈ। ਇਹ ਅਚਨਚੇਤ ਜਿਹੜੀ ਟੱਕਰ ਹੋਈ ਹੈ, ਅਚਾਨਕ ਟੱਕਰ ਹੋਈ ਹੈ, ਇਸ ਨੇ ਇੱਕ ਪਰਿਵਾਰ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ ਹੈ। ਦੱਸ ਦਈਏ ਕਿ ਹਾਦਸੇ ਕੋਈ ਜਾਣਬੁੱਝ ਕੇ ਨਹੀਂ ਕਰਦਾ, ਇੱਕ ਸੈਕਿੰਡ ਵਿੱਚ ਲਿਆ ਜਿਹੜਾ ਫੈਸਲਾ ਕਈ ਵੇਲੇ ਗਲਤ ਹੋ ਜਾਂਦਾ ਹੈ, ਗਲਤ ਅੰਦਾਜ਼ੇ ਹੋ ਜਾਂਦੇ ਆ। ਬੰਦੇ ਨੂੰ ਲੱਗਦਾ ਕਿ ਮੈਂ ਮੋਟਰਸਾਈਕਲ ਜਾਂ ਗੱਡੀ ਪਾਰ ਕਰ ਹੀ ਲਵਾਂਗਾ, ਲੇਕਿਨ ਕਈ ਵੇਲੇ ਓਵਰਟੇਕ ਕਰਨ ਲੱਗੇ ਹਾਦਸੇ ਹੋ ਜਾਂਦੇ ਆ, ਅਚਾਨਕ ਹਾਦਸੇ ਹੋ ਜਾਂਦੇ, ਪਰ ਕਈ ਵੇਲੇ ਅਜਿਹੇ ਹਾਦਸਿਆਂ ਕਰਕੇ ਜਿਹੜਾ ਪਰਿਵਾਰ ਹੈ ਉਹ ਤਹਿਸ ਨਹਿਸ ਹੋ ਜਾਂਦਾ। ਹੁਣ ਦੱਸਿਆ ਜਾ ਰਿਹਾ ਕਿ balachour ਦੀ ਲੱਕੜ ਮੰਡੀ ਨਜ਼ਦੀਕ ਇੱਕ ਅਲਟੋ ਕਾਰ ਜੋ ਕਿ balachour ਵਾਲੀ ਸਾਈਡ ਨੂੰ ਆ ਰਹੀ ਸੀ, ਜਿਸ ਨੂੰ ਥਾਂ ਦਾ ਵਿਅਕਤੀ, ਅੱਧੀ ਉਮਰ ਦਾ ਵਿਅਕਤੀ ਚਲਾ ਰਿਹਾ ਸੀ। ਅਲਟੋ ਦਾ ਨੰਬਰ ਦੱਸਿਆ ਜਾ ਰਿਹਾ ਹੈ PB32K 4630 ਤੇ ਦੂਜੇ ਪਾਸੇ ਮੋਟਰਸਾਈਕਲ CD 100 ਤੇ ਤਿੰਨ ਵਿਅਕਤੀ ਸਵਾਰ ਸਨ, ਇੱਕ ਬੱਚੇ ਸਮੇਤ, ਜਿਸ ਦਾ ਨੰਬਰ PB10AF 3543 ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਇਹਨਾਂ ਦੀ ਪਹਿਲਾਂ ਆਪਸ 'ਚ ਟੱਕਰ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਗੱਡੀ ਹੈ ਉਸ ਦਾ ਡਰਾਈਵਰ ਬੈਲੈਂਸ ਗਵਾ ਬੈਠਦਾ ਤੇ ਗੱਡੀ ਜਾ ਕੇ ਇੱਕ ਰੁੱਖ ਨਾਲ ਟਕਰਾਉਂਦੀ ਹੈ। ਗੱਡੀ ਦੇ ਬਹੁਤ ਹੀ ਮੰਦੜੇ ਹਾਲ ਨਜ਼ਰ ਆ ਰਹੇ ਹੈ। ਗੱਡੀ ਫਰੰਟ ਤੋਂ ਬਹੁਤ ਜ਼ਿਆਦਾ ਨੁਕਸਾਨੀ ਗਈ ਹੈ, ਬੰਪਰ ਹੇਠਾਂ ਡਿੱਗ ਜਾਂਦਾ ਹੈ ਔਰ ਬੁਨਟ ਜਿਹੜਾ ਹੈ ਉਹ ਪਿਚਕ ਜਾਂਦਾ, ਉਹ ਪਿਸ ਜਾਂਦਾ ਹੈ। ਕਈ ਗੱਡੀ ਦੇ ਇੰਜਨ ਪਾਰਟ ਜਿਹੜੇ ਉਹ ਵੀ ਖਿਲਰੇ ਹੋਏ ਨਜ਼ਰ ਆਉਂਦੇ ਆ। ਗੱਡੀ ਅੰਦਰੋਂ ਵੀ ਬਹੁਤ ਨੁਕਸਾਨੀ ਜਾਂਦੀ ਹੈ। ਤਾਂ ਆਪਾਂ ਸਮਝੀਏ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਗੱਡੀ ਅੰਦਰੋਂ ਬਹੁਤ ਜ਼ਿਆਦਾ ਨੁਕਸਾਨੀ ਜਾਂਦੀ ਹੈ, ਈਵਨ ਸਟੀਅਰਿੰਗ ਵਿੱਚ ਵੀ ਬਹੁਤ ਜ਼ਿਆਦਾ ਟੁੱਟ ਭੱਜ ਹੋ ਜਾਂਦੀ ਹੈ, ਸ਼ੀਸ਼ਾ ਕਰੈਕ ਹੋ ਜਾਂਦਾ ਹੈ। ਇਸ ਪੂਰੀ ਘਟਨਾ ਵਿੱਚ ਸਭ ਤੋਂ ਮੰਦਭਾਗੀ ਗੱਲ ਇਹੀ ਰਹੀ ਹੈ ਕਿ ਅਲਟੋ ਗੱਡੀ ਚਲਾਉਣ ਵਾਲਾ ਵਿਅਕਤੀ ਜਿਹੜਾ ਆ, ਦੱਸਿਆ ਜਾ ਰਿਹਾ ਕਿ ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਹਾਲਾਂਕਿ ਸਥਾਨਕ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਆ, ਆਪਣੇ ਵੱਲੋਂ ਮਦਦ ਕਰਨ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਕੁਝ ਹੀ ਮਿੰਟਾਂ ਵਿੱਚ ਦੱਸਿਆ ਜਾ ਰਿਹਾ ਕਿ ਹਾਦਸੇ ਤੋਂ ਕੁਝ ਹੀ ਮਿੰਟਾਂ ਬਾਅਦ ਜਿਹੜਾ ਅਲਟੋ ਦਾ ਚਾਲਕ ਸੀ ਉਸ ਦੀ ਮੌਤ ਹੋ ਜਾਂਦੀ ਹੈ ਔਰ ਉਸ ਦੀ ਜਿਹੜੀ ਡੈੱਡ ਬਾਡੀ ਉੱਥੇ ਤੁਹਾਨੂੰ ਤਸਵੀਰਾਂ ਵਿੱਚ ਨਜ਼ਰ ਵੀ ਆਵੇਗੀ। ਤੇ ਲੇਕਿਨ ਜਿਹੜੇ ਮੋਟਰਸਾਈਕਲ ਤੇ ਤਿੰਨ ਵਿਅਕਤੀ ਸਵਾਰ ਸਨ, ਇੱਕ ਬੱਚੇ ਸਮੇਤ, ਉਹਨਾਂ ਨੂੰ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਨਿੱਜੀ ਹਸਪਤਾਲਾਂ ਵਿਖੇ ਸ਼ਿਫਟ ਕੀਤਾ ਜਾਂਦਾ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ, SHO Satnam Singh ਮੌਕੇ ਤੇ ਪਹੁੰਚਦੇ ਆ ਔਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਮੇਰਾ ਨਾਮ ਕੁਲਦੀਪ ਹੈ ਜੀ।
ਭਾਈ, ਕਿੱਦਾਂ ਹੋਇਆ ਹਾਦਸਾ, ਪਤਾ ਲੱਗਿਆ ਕੁਛ?
ਮੈਂ ਐਕਚੁਅਲੀ ਜਾਲਲੇ ਤੋਂ ਆਂਦਾ ਪਿਆ ਸੀਗਾ।
ਹਾਂਜੀ।
ਤੇ ਆਂਦੇ ਨੂੰ ਜਿੱਦਾਂ ਮਤਲਬ ਦੇਖਿਆ ਹੈਗਾ, ਇੱਧਰ ਕਾਫੀ ਮੁੰਡੇ ਇਕੱਠੇ ਹੋਏ ਸੀਗੇ ਤੇ ਮੁੰਡਾ ਜਿਹੜਾ ਇੱਧਰਲੇ ਪਾਸੇ ਸੀਗਾ ਮਹਾਲੋਂ ਦਾ ਸੀਗਾ ਤੇ ਇਹ ਜ਼ਿਆਦਾ ਦਰਦਨਾਕ ਕਰਲਾ ਰਿਹਾ ਸੀਗਾ ਤੇ ਪਰਲੇ ਪਾਸੇ ਇੱਕ ਮੁੰਡਾ ਹੋਰ ਸੀਗਾ ਤੇ ਉਹਦਾ ਬੱਚਾ ਸੀਗਾ, ਪਤਾ ਨਹੀਂ ਕੌਣ ਸੀਗਾ ਨਾਲ ਉਹਨਾਂ ਦੇ ਬੱਚਾ ਸੀਗਾ। ਬੱਚਾ ਮੇਰੇ ਆਉਣ ਤੋਂ ਪਹਿਲਾਂ ਮਤਲਬ ਕਿ ਉਹਨਾਂ ਨੂੰ ਭੇਜ ਦਿੱਤਾ ਤੇ ਇਹ ਮੁੰਡਿਆਂ ਦੇ ਸੱਟਾਂ ਜ਼ਿਆਦਾ ਲੱਗੀਆਂ ਸੀ, ਐਂਬੂਲੈਂਸ ਦੀ ਵੇਟ ਕਰਦੇ ਪਏ ਸੀਗੇ।
ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਐਂਬੂਲੈਂਸ ਤੁਸੀਂ ਕਿਸੇ ਨੇ ਕੀਤੀ ਕਾਲ? ਕਹਿੰਦੇ ਕੀਤੀ ਆ। ਮੈਨੂੰ ਤਕਰੀਬਨ 15 ਮਿੰਟ ਲਗਭਗ ਹੋਣ ਲੱਗੇ ਸੀਗੇ ਖੜੇ ਨੂੰ, ਕੋਈ ਐਂਬੂਲੈਂਸ ਨਹੀਂ ਆਈ ਸੀ। ਫਿਰ ਮੈਂ ਸੈਣੀ ਹਸਪੀਟਲ ਫੋਨ ਕੀਤਾ, ਮੇਰੀ ਸ਼ਾਪ ਉਹਨਾਂ ਦੇ ਸਾਹਮਣੇ ਹੈਗੀ ਆ, ਤੇ ਉਹ ਮੁੰਡੇ ਐਂਬੂਲੈਂਸ ਲੈ ਕੇ ਆ ਰਹੇ ਸੀਗੇ ਤੇ ਜਾਨੂੰ ਤਿਆਗੀ ਹਸਪੀਟਲ ਤੋਂ ਐਂਬੂਲੈਂਸ ਆ ਗਈ। ਤੇ ਜਿਹੜਾ ਇੱਧਰਲਾ ਮੁੰਡਾ ਸੀਗਾ, ਇਹਨੂੰ ਤਿਆਗੀ ਹਸਪੀਟਲ ਵਾਲੀ ਐਂਬੂਲੈਂਸ ਵਿੱਚ ਪਾਇਆ ਤੇ ਨਾਲ ਕੰਟਰੋਲ ਰੂਮ ਤੋਂ ਵੀ ਮਤਲਬ ਜਿਹੜੇ ਹਾਈਵੇ ਕੰਟਰੋਲਿੰਗ ਵਾਲੀ ਹੈਗੇ ਆ, ਤੇ ਉਹ ਮੁੰਡੇ ਵੀ ਆ ਗਏ ਸੀਗੇ ਤੇ ਉਹਨਾਂ ਦੀ ਗੱਡੀ ਆਈ ਹੈ ਤੇ ਉਹਨਾਂ ਦੇ ਵਿੱਚ ਦੂਸਰੇ ਮੁੰਡੇ ਨੂੰ ਉਹਨੂੰ ਪਾਇਆ ਹੈਗਾ ਤੇ ਹੁਣ ਉਹ ਸਿਵਲ ਹਸਪੀਟਲ ਹੈ ਕਿੱਥੇ ਕਿ ਪਤਾ ਨਹੀਂ ਆ।
ਪਤਾ ਲੱਗਿਆ ਹਾਦਸਾ ਕਿੱਦਾਂ ਹੋਇਆ ਇਹ?
ਹਾਦਸਾ ਭਾਜੀ, ਇਹ ਮੁੰਡੇ ਸ਼ਾਇਦ ਉਧਰੋਂ ਆ ਰਹੇ ਸੀਗੇ balachour ਵਾਲੀ ਸਾਈਡ ਤੋਂ, ਜਿਹੜੇ ਆ ਮੋਟਰਸਾਈਕਲ ਵਾਲੇ ਆ, ਤੇ ਇਹ ਜਿਹੜਾ ਗੱਡੀ ਵਾਲਾ ਉਧਰ ਨੂੰ ਜਾ ਰਿਹਾ ਸੀਗਾ balachour ਵਾਲੀ ਸਾਈਡ ਨੂੰ, ਤੇ ਉਹ ਤਾਂ ਹੁਣ ਮੈਨੂੰ ਜਦੋਂ ਮੈਂ ਆਇਆ ਤੇ ਔਨ the spot dead ਹੀ ਸੀਗਾ।
ਕਿਹੜੇ ਕਿਹੜੇ ਵਾਲੇ? ਠੀਕ ਹੈ ਜੀ।
ਮਤਲਬ ਗੱਡੀ ਗੱਡੀ 'ਚ ਉਸ ਵੇਲੇ ਤਾਂ ਇੱਕੋ ਹੀ ਸੀਗਾ ਜੀ, ਉਹ ਬੰਦਾ ਜਿਹੜਾ ਵਿੱਚ ਪਿਆ ਹੈਗਾ ਨਾ, ਤੇ ਉਹ ਹੁਣ ਬੱਚਾ ਇਹਨਾਂ ਮੁੰਡਿਆਂ ਦਾ ਸੀਗਾ ਜਿਹੜੇ ਨਾਲ ਸੀ ਮੋਟਰਸਾਈਕਲ ਵਾਲਿਆਂ ਦਾ।
ਗੱਡੀ ਵਿੱਚ ਕਿੰਨੇ ਜਣੇ ਸਵਾਰ ਸੀਗੇ? ਤੇ ਪਤਾ ਲੱਗਿਆ ਇੱਕ ਛੋਟਾ ਬੱਚਾ ਵੀ ਸੀਗਾ ਕੋਈ ਜਿਹੜਾ ਮੋਟਰਸਾਈਕਲ ਤੇ। ਇਹ ਠੀਕ ਸੀਗੇ ਬਾਈ ਜਿਹੜੇ ਲੈ ਕੇ ਗਏ?
ਇਹ ਮੁੰਡੇ ਠੀਕ ਸੀਗੇ, ਪਰ ਸੱਟਾਂ ਬਹੁਤ ਜ਼ਿਆਦਾ ਸੀਗੇ ਇਹਨਾਂ ਦੇ, ਫ੍ਰੈਕਚਰ ਵਗੈਰਾ ਮਤਲਬ ਲੱਤਾਂ ਵਿੱਚ ਜ਼ਿਆਦਾ ਸੀਗੇ ਤੇ ਇੱਕ ਦੀ ਤਾਂ ਬਾਂਹ ਟੁੱਟੀ ਹੋਈ ਆ ਤੇ ਇੱਕ ਦੀ ਦੋ ਤਿੰਨ ਜਗ੍ਹਾ ਤੋਂ ਲੱਤ ਟੁੱਟੀ ਹੋਈ ਆ। ਤੇ ਜਦੋਂ ਗੱਡੀ ਵਿੱਚ ਪਾਇਆ ਨਾ ਤਾਂ ਉਸ ਵੇਲੇ ਉਹਦੇ ਪੈਰ ਲਮਕ ਰਿਹਾ ਸੀਗਾ ਤੇ ਪੱਟ ਤੋਂ ਬਹੁਤ ਜ਼ਿਆਦਾ ਦਰਦ ਮੰਨ ਰਿਹਾ ਸੀ।
ਪਤਾ ਲੱਗਿਆ ਗੱਡੀ ਵਾਲਾ ਜਿਹੜਾ ਸੀਗਾ ਉਹਦੇ ਡੈਥ ਹੋ ਗਈ ਹੈ ਮੌਕੇ ਤੇ।
ਉਹ ਜਦੋਂ ਮੈਂ ਆਇਆ ਪੂਰਾ ਮਤਲਬ ਕਿ ਨਾ ਨੂੰ ਹੋਸ਼ ਸੀਗੀ, ਜਦ ਮੁੰਡੇ ਨੇ ਇੱਥੇ ਨੱਕ ਤੇ ਹੱਥ ਰੱਖ ਕੇ ਦੇਖਿਆ ਤਾਂ ਉਹ ਕਹਿੰਦਾ ਵੀ ਸਾਹ ਹੈ ਨਹੀਂ ਇਹਦੇ, ਤਾਂ ਮੇਰੇ ਖਿਆਲ ਨਾਲ ਉਹ ਡੈੱਡ ਸੀਗਾ। ਹੁਣ ਮਤਲਬ ਕਨਫਰਮ ਹੀ ਹੈਗਾ ਵੀ ਉਹ ਡੈੱਡ ਹੈ।
ਕਿੱਦਾਂ ਹੋਇਆ ਜੀ?
ਇਹ ਆਪਣੇ 5-7 ਮਿੰਟ ਪਹਿਲਾਂ ਜਿਹੜੀ ਹੈ ਸੂਚਨਾ ਪ੍ਰਾਪਤ ਹੋਈ ਥਾਣੇ, ਆਪਣੇ ਰਾਧਾ ਸਵਾਮੀ ਭਵਨ ਦੇ ਲਾਗੇ ਆ ਲੱਕੜ ਮੰਡੀ ਦੇ ਵਿਚਕਾਰ ਇੱਕ ਕਾਰ ਤੇ ਮੋਟਰਸਾਈਕਲ ਸਵਾਰਾਂ ਦਾ ਆਪਸੀ accident ਹੋਇਆ ਸੀ, ਜਿਸ ਦੇ ਵਿੱਚ ਤੁਰੰਤ ਮੈਂ ਇੱਥੇ ਆਪ ਮੌਕੇ ਤੇ ਹਾਜ਼ਰ ਆਇਆ ਤੇ ਜਿਹੜਾ ਕਾਰ ਸਵਾਰ ਸੀਗਾ ਇਹ ਠਠਿਆਲੇ ਢਾਹਾਂ ਦਾ ਰਹਿਣੇ ਵਾਲਾ ਦੱਸਿਆ ਜਾ ਰਿਹਾ ਤੇ ਇਹ ਆਪਣੀ ਗੱਡੀ ਲੈ ਕੇ ਜਾ ਰਿਹਾ ਸੀ balachour ਸਾਈਡ ਤੇ। ਬਾਈਕ ਸਵਾਰ ਜਿਹੜੇ ਸੀਗੇ ਉਹ balachour ਤੋਂ ਇਹ ਆਪਣੇ ਪਿੰਡ ਇੱਧਰ ਕੋਈ ਜਾ ਰਹੇ ਸੀਗੇ, ਮਹਾਲੋਂ ਦੇ ਦੱਸੇ ਜਾ ਰਹੇ ਇਹ। ਇਹ ਤੇ ਦੋ ਸਵਾਰ ਸੀਗੇ, ਇੱਕ ਬੱਚਾ ਇਹਨਾਂ ਦੇ ਕੋਲ ਸੀ ਤੇ ਇਹਨਾਂ ਦਾ ਆਪਸੀ ਕੋਈ ਮਿਸ ਅੰਡਰਸਟੈਂਡਿੰਗ ਹੋਣ ਕਰਕੇ accident ਵਾਪਰ ਗਿਆ ਤੇ ਬਾਈਕ ਸਵਾਰਾਂ ਦੇ ਤਾਂ ਇੰਜਰਡ ਹੋ ਗਏ ਆ, ਇਹਨਾਂ ਨੂੰ ਅਸੀਂ ਹਸਪੀਟਲ ਪਹੁੰਚਾ ਦਿੱਤਾ ਹੈ। ਤੇ ਜਿਹੜਾ ਕਾਰ ਸਵਾਰ ਸੀਗਾ ਉਹਦੀ ਕਾਰ ਉਹਦੀ ਡਿਸਬੈਲੈਂਸ ਹੋਣ ਤੋਂ ਬਾਅਦ ਇੱਕ ਦਰਖਤ ਦੇ ਵਿੱਚ ਸਾਈਡ ਤੇ ਵੱਜੀ ਆ ਤੇ ਜਿਹਦੇ ਨਾਲ ਉਹਦੇ ਹੈਡ ਇੰਜਰੀ ਹੋਈ ਆ, ਉਹਨੂੰ ਬਾਹਰ ਕੱਢਿਆ ਜਦੋਂ ਤੱਕ ਤੇ ਉਹਦੀ ਮੌਕੇ ਤੇ ਡੈਥ ਹੋ ਚੁੱਕੀ ਆ। ਤੇ ਅਸੀਂ ਉਹਦੀ ਬਾਡੀ ਨੂੰ ਵੀ ਉਹਦੇ ਪਰਿਵਾਰ ਦੇ ਵਿਅਕਤੀਆਂ ਨੂੰ ਵੇਟ ਕਰ ਰਹੇ ਹਾਂ, ਲੋਕਲ ਹੈਗੇ ਆ, ਤੇ ਬਾਡੀ ਨੂੰ ਵੀ ਉਹਨੂੰ ਆਪਾਂ ਸਿਵਲ ਹਸਪਤਾਲ ਮੋਰਚਰੀ ਸ਼ਿਫਟ ਕਰਾ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਹਾਦਸੇ ਹੁੰਦੇ ਆ, ਕੀ ਅਵੇਅਰ ਕਰਨਾ ਚਾਹੁੰਦੇ ਹੋ ਜਨਤਾ ਨੂੰ ਤੁਸੀਂ?
ਅਵੇਅਰਨੈਸ ਇੱਕ ਤਾਂ ਲੋਕਾਂ ਦੇ ਵਿੱਚ ਤੇਜ਼ੀ ਬਹੁਤ ਜ਼ਿਆਦਾ ਹੈਗੀ ਆ ਤੇ ਫਟਾਫਟ ਜਲਦੀ ਜਲਦੀ ਜਿਹੜਾ ਉਹ ਪਹੁੰਚਿਆ ਜਾਵੇ, ਤੇ ਦੂਸਰਾ ਥੋੜਾ ਤੁਹਾਨੂੰ ਪਤਾ ਹੀ ਆ ਲੋਕ ਜਿਹੜੇ ਆ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਵਿੱਚ accident ਨੂੰ, ਹਾਦਸੇ ਨੂੰ ਜਿਹੜਾ ਉਹ ਅੰਜਾਮ ਦੇ ਦਿੰਦੇ ਆ ਤੇ ਜਿਹਦੇ ਵਿੱਚ ਪਰਿਵਾਰਾਂ ਦਾ, ਜੀਆਂ ਦਾ ਨੁਕਸਾਨ ਵੀ ਹੁੰਦਾ ਹੈ।